ਅੱਜ ਆਪਣੇ ਪਿੰਡ ਬਾਜੀ ਸਟਾਰਟ ਵੀਰੇ।
ਲੈ ਵੀਰੋ, ਕਿਹੜਾ ਖਿਡਾਰੀ ਤੇ ਕਿਹੜੀ ਛਾਲ ਲੈ ਕੇ ਆ ਰਿਹਾ?
ਹਾਂ, ਕਿਹੜਾ ਖਿਡਾਰੀ? ਹਾਂਜੀ ਹਾਂਜੀ।
ਪਿੰਡ ਨਾਮ ਨਾਲ ਅਗਰ ਟੇਢਾ ਹੋ ਕੇ ਟੇਢੀ ਛਾਲ ਲਾਉਣੀ ਆ।
ਟੇਢੀ ਛਾਲ।
ਹਾਂ,
ਉਹ ਜਦੋਂ ਲਵਾਏਗਾ ਖਾਰੀਆਂ, ਉਹ ਬੱਚੋ ਲਵਾਏਗਾ ਖਾਰੀਆਂ ਖਸਮਾਂ ਨੂੰ।
ਹਾਂ, ਖਸਮਾਂ ਨੂੰ।
ਇੱਕ ਤਾਂ ਇਕੱਠ ਘੱਟ ਹੋਇਆ, ਇੱਕ ਅੱਜ ਬਾਬੇ ਹੈ ਨਹੀਂ,
ਹੋਇਆ, ਬਾਬੇ ਨੇ
ਜੇ ਆ ਜਾਣ ਤਾਂ ਤਰਜੀ ਇੱਧਰ। ਓਏ ਇੱਕ ਆ ਜਵਾਕ ਨੇ ਰੌਲਾ ਪਾਈ ਜਾਂਦੇ।
ਪਾਈ ਜਾਂਦੇ ਆ।
ਓਏ ਇਹਨਾਂ ਨੂੰ ਕਹਿੰਦੇ ਰੌਲਾ ਨਹੀਂ ਪਾਉਣਾ।
ਪਾਉਣਾ ਵੀ ਕੀ ਆ?
ਓਏ ਰੌਲਾ ਨਹੀਂ ਪਾਉਣਾ, ਅੱਜ ਸਾਨੂੰ ਦਾਣੇ ਪਾਉਣੇ ਆ।
ਉਹ ਪਾਉਣਾ ਵੀ ਕੀ ਆ?
ਇਹ ਨਾ ਹੋਵੇ ਤੁਸੀਂ ਸਾਡੀਆਂ ਰੌਲੇ ਨਾਲ ਹੀ ਬੋਰੀਆਂ ਭਰ ਦਿਓ। ਰੌਲਾ ਕਿਸੇ ਕੰਮ ਨਹੀਂ ਆਉਂਦਾ, ਨਾ ਇਹਨੂੰ ਕੋਈ ਹੱਟੀ ਵਾਲਾ ਲਵੇ, ਨਾ ਭੱਠੀ ਵਾਲਾ ਲਵੇ, ਨਾ ਚੱਕੀ ਵਾਲਾ ਲਵੇ, ਕੋਈ ਨਹੀਂ ਲੈਂਦਾ ਤਾਂ।
ਆਉਂਦਾ ਲਵੇ। ਓਏ ਸੁਣ ਕੇ ਬੱਚਿਓ, ਧਿਆਨ ਦਿਓ, ਇਹ ਲੱਖ ਲੱਖ ਰੁਪਏ ਦੀਆਂ ਗੱਲਾਂ ਨੇ।
ਬੜਾ ਧਿਆਨ ਦਿਓ ਬੱਚੋ, ਗੱਲਾਂ ਨਹੀਂ। ਰਾਮ ਨਾਮ ਦੀ ਰੱਤੜੀ ਇੱਕ ਚੰਗੀ, ਤੋਲਾ ਅਕਲ ਦਾ ਕੰਮ ਨਾ ਆਮਦਾਈ।
ਆਹਾ, ਵਾਹ ਵੀ ਵਾਹ,
ਸੁਲੇਮਾਨ ਤੇ ਯੂਸਫ ਨੇ ਮਾਣ ਕੀਤਾ, ਰੱਬ ਦੋਹਾਂ ਨੂੰ ਮਾਮਲੇ ਪਾਮਦਾਈ। ਸੁਲੇਮਾਨ ਪਟਿਆਰੀ ਰਾਹ ਪੱਠ ਚੋਕੇ, ਯੂਸਫ ਅੱਟੀਓਂ ਹੱਟ ਵਿਕ ਜਾਮਦਾਈ।
ਚੋਕੇ, ਵਾਹ ਵਾਹ
ਡਰਦੇ ਰਹੀਏ ਉਹਦੀਆਂ ਕੁਦਰਤਾਂ ਤੋਂ, ਬਾਦਸ਼ਾਹਾਂ ਤੋਂ ਭੀਖ ਮੰਗਾਮਦਾਈ।
ਬੱਚਿਓ।
ਜੇਕਰ
ਅੱਗ ਵੀ ਕੱਢਣਗੇ ਓਏ, ਅੱਗ ਵੀ ਆਏ ਉਠਾਏ ਬਸ ਨਹੀਂ ਲੱਗ ਅੱਗ ਚਲੇ ਜੀ।
ਆ ਤੇਰੇ ਮਾਸੜ ਦੇ ਟੇਢੀ ਛਾਲ ਵੱਜ ਗਈ।
ਲੈ ਵੀਰੋ, ਬੱਚਿਓ, ਹੁਣ ਕਿਹੜੀ ਛਾਲ?
ਇਧਰ ਨੂੰ।
ਕਿਹੜੀ ਛਾਲ ਵੱਜੀ? ਸੁਣ ਕੇ ਬੱਚੇ ਗੱਲਾਂ।
ਖਿਡਾਰੀ ਨੇ ਤਾਰੀ ਵਾਲੀ ਛਾਲ ਲਾਉਣੀ ਆ, ਤਾਰੀ ਵਾਲੀ ਛਾਲ।
ਔਰ ਤਾਰੀ ਵਾਲੀ ਛਾਲ ਕਿਵੇਂ ਹੁੰਦੀ ਹੈ?
ਉਧਰੋਂ ਭੱਜਣਾ, ਉਧਰੋਂ ਭੱਜ ਕੇ ਮਾਰ ਕੇ ਬਾਂਹ ਦੀ ਸਾਈਡ ਐ ਤਰਜਾ, ਜਿਵੇਂ ਬਾਜੀਗਰਾਂ ਦੀ ਦਾਲ ਤੇ ਮਿਰਚਾਂ ਤਰਦੀਆਂ ਹੁੰਦੀਆਂ।
ਹੂੰ, ਕਿਵੇਂ?
ਓਏ ਉਹ ਤਾਂ ਕਿਉਂ ਤਰਦਾ ਹੁੰਦਾ ਕਿਉਂ?
ਘਿਓ ਤਰਦਾ ਹੁੰਦਾ। ਆਹੋ। ਤੇ ਜੇ ਵਿੱਚ ਘਿਓ ਹੋਊ, ਮਿਰਚਾਂ ਵੀ ਤਾਂ ਹੀ ਤਰਨਗੀਆਂ।
ਲਓ ਵੀਰੋ, ਬੱਚਿਓ ਗੱਲਾਂ ਨਾ ਕਰੋ, ਗੱਲਾਂ ਨਾ ਕਰੋ ਯਾਰਾ ਵੀ ਜੀ ਬੱਚਿਓ। ਇਹ ਉਸ ਵੇਲੇ ਦੀ ਬਾਜੀ ਹੈ ਬੱਚਿਓ, ਜਦੋਂ ਪੰਜ ਸੱਤ ਰੁਪਏ ਕਿਲੋ ਕੇ ਆਉਂਦਾ ਸੀ।
ਠੀਕ ਆ।
ਉਸ ਵੇਲੇ ਦੀ ਬਾਜੀ ਹੈ ਜਦੋਂ ਹਰੇਕ ਪਿੰਡ ਦੀ ਸੱਥ ਦੇ ਵਿੱਚ ਮੁਗਦਰ ਪਏ ਹੁੰਦੇ ਸੀ। ਉਸ ਵੇਲੇ ਦੀ ਬਾਜੀ ਹੈ ਜਦੋਂ ਤਾਰਾ ਚਿਰ ਦੇ ਨਾਲ ਟੱਲੀਆਂ ਵਾਲੇ ਬਲਦ ਜੁੜਦੇ ਸੀ।
ਘੰਟਾ ਫਰੂਟ ਦੇ ਕੇ ਆਏ ਸੱਤਾ ਗੁਰਦੁਆਰੇ ਤੋਂ ਮੈਂ ਕੁਝ ਨਹੀਂ ਦਿੱਤਾ।
ਉਸ ਵੇਲੇ ਦੀ ਬਾਜੀ ਹੈ ਜਦੋਂ ਤੜਕੇ ਛੱਡ ਦੇ ਦਾ ਹੋਕਾ ਖੂਹ ਤੇ ਖੂਹ ਤੇ ਦਿੱਤਾ ਜਾਂਦਾ ਸੀ। ਵੀਰੋ ਅਸੀਂ ਧੰਨਵਾਦੀ ਹਾਂ, ਤੁਸੀਂ ਖੂਹ ਨੂੰ ਸੰਭਾਲ ਕੇ ਰੱਖਿਆ, ਨਹੀਂ ਤਾਂ ਆਸੇ ਪਾਸੇ ਰੂੜੀਆਂ ਹੀ ਲੱਗੀਆਂ ਹੁੰਦੀਆਂ ਨੇ। ਲੋ ਤਾੜੀ ਵਾਲੀ ਛਾਲ, ਤਾੜੀ ਖੜਕਾਓ।
ਅੱਗ ਵੀ ਕੱਢੀ ਜਾਂਦੀ ਤੇ ਉਹ ਵੀ ਜਾਂਦਾ, ਉਹਦੇ ਉਹਦੇ ਪੈਟਰੋਲ ਪਾਈ ਜਾਂਦਾ।
ਹੁਣ ਕਿਹੜੀ ਛਾਲ?
ਕਿਹੜੀ ਓਏ?
ਬੁੜਕਵੀਂ ਛਾਲ ਲੱਗਣ ਲੱਗੀ ਆ, ਤਾੜੀ ਲਾਓ ਖਿੱਚ ਕੇ ਜ਼ੋਰ ਨਾਲ। ਏ ਇੱਥੇ
ਹਾਂਜੀ,
ਹੁਣ ਕਿਹੜੀ ਛਾਲ ਦਾ ਨੰਬਰ ਆ ਗਿਆ?
ਕਿਹੜੀ ਦਾ ਬਈ?
ਜੱਗ ਦੇ ਕੁਮਾਰ ਵਾਲੀ ਛਾਲ।
ਜੱਗ ਦੇ ਪਰਿਵਾਰ ਕੌਣ ਸੀ?
ਉਸ ਵੇਲੇ ਦੀ ਛਾਲ ਆ ਜਦੋਂ ਜੱਗ ਦੇ ਕੁਮਾਰ ਨੇ ਕਾਲੀ ਭਟਣੀ ਨੂੰ ਭਰੀ ਸਭਾ ਦੇ ਵਿੱਚ ਵੀਰੋ ਸੀਸ ਦਾ ਦਾਨ ਦਿੱਤਾ ਸੀ।
ਹੂੰ
ਖਿਡਾਰੀ ਦੇ ਇੱਕ ਪਾਸੇ ਪੈਰ, ਇੱਕ ਪਾਸੇ ਮੌਰ, ਸੂਰਮਿਆਂ ਦੀ ਛਾਲ, ਯੋਧਿਆਂ ਦੀ ਛਾਲ, ਭਗਤਾਂ ਦੀ ਛਾਲ ਲੱਗਣ ਲੱਗੀ ਆ।
ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਮੜੀਆਂ ਤੇ ਮੇਲੇ ਲੱਗਦੇ, ਲੋਕੀ ਨੌ ਲੈਂਦੇ ਨੇ।
ਵਾਹ, ਸੁਣ ਕੇ,
ਦਾਤਾ ਤੇ ਭਗਤ ਸੂਰਮਾ।
ਸੁਣ ਕੇ
ਬੱਚਿਓ, ਸੂਰਮਿਆਂ ਨੂੰ ਦੁਨੀਆ ਯਾਦ ਕਰਦੀ ਹੈ, ਚੰਗੇ ਬੰਦਿਆਂ ਨੂੰ ਦੁਨੀਆ ਯਾਦ ਕਰਦੀ ਹੈ।
ਆਹਾ ਕਰਦੀ ਆ।
ਵੀਰੋ, ਯਾਦ ਤਾਂ ਲੋਕ ਮਾੜਿਆਂ ਨੂੰ ਵੀ ਕਰ ਲੈਂਦੇ ਨੇ, ਪਰ ਮਾੜਿਆਂ ਨੂੰ ਹੋਰ ਤਰੀਕੇ ਨਾਲ ਯਾਦ ਕਰਦੇ ਨੇ ਤੇ ਚੰਗਿਆਂ ਨੂੰ ਬਾਈ ਹੋਰ ਤਰੀਕੇ ਨਾਲ। ਵੀਰੋ, ਯਾਦ ਤਾਂ ਲੋਕ ਔਰੰਗਜ਼ੇਬ ਨੂੰ ਵੀ ਕਰ ਲੈਂਦੇ ਨੇ, ਪਰ ਯਾਦ ਯਾਦ ਆਪਾਂ ਗੁਰੂ ਗੋਬਿੰਦ ਸਿੰਘ ਨੂੰ ਵੀ ਕਰਦੇ ਹਾਂ। ਯਾਦ ਕਰਨ ਦੇ ਵਿੱਚ ਫਰਕ ਹੁੰਦਾ ਹੈ।
ਹਾਂਜੀ,
ਸੂਰਮਿਆਂ ਦੀਆਂ ਦੁਨੀਆ ਵਾਰਾਂ ਗਾਉਂਦੀ ਹੈ, ਅਸੀਂ ਛਾਲਾਂ ਲਾਉਂਦੇ ਹਾਂ। ਸਾਰੇ ਸਰੀਰ ਦਾ ਵਜਨ ਮੈਂ ਆਪਣੀ ਧੌਣ ਤੇ ਰੋਕਣਾ ਹੈ, ਦੁਨੀਆ ਗਾਉਂਦੀ ਰਹੂਗੀ।
ਯੋਧਿਆਂ ਦੀਆਂ ਵਾਰਾਂ। ਚੱਲ ਗਾਣੋ, ਚੱਲ ਪਛਾਣੋ, ਚੱਲ ਗਾਣੋ ਤੇ ਚੱਲ ਫੇਰ ਪਛਾਣੋ। ਇਹ ਮੰਨ ਗਏ।
ਮੰਨ ਕੇ ਮਾਂ ਦੇ ਪਿਓ ਨੂੰ।
ਓਏ ਸਾਡਾ ਪੁੱਤ ਹੁੰਦਾ, ਸਿਆਣੀ ਗੱਲ ਕਰਿਆ ਕਰ, ਦਾੜੀ ਨੂੰ ਆਇਆ ਕਰੇ।
ਤਾੜੀ ਲਾਓ ਖਿੱਚ ਕੇ ਜੀ।
ਮੰਨ ਕੇ ਗਿਆ।
ਤਾੜੀ ਮਾਰ ਦਿਓ।
ਇਹਦੇ ਅੱਗ ਲਾਉਣੀ ਆ।
ਹਾਂ ਬਈ ਹਾਂ,
ਆਹ ਸਾਲਾਂ ਜਵਾਨ ਲੈਣੀ ਆ, ਆਹ ਸਾਲ ਕੋ ਗੇੜਾ ਮਾਰੂ ਜਿਹੜਾ ਸਾਨੂੰ ਸੌ ਸੌ ਪੰਜਾਹ ਪੰਜਾਹ ਵੀਹ ਤੁਸੀਂ ਮਾਣ ਕਰੋਗੇ, ਉਹ ਜਾ ਕੇ ਅਸੀਂ ਬੱਚੇ ਪਾ ਕੇ ਪੜਾਵੋ।
ਹਾਂ ਬਿਲਕੁਲ।
ਪਹਿਲਵਾਨ ਨੇ ਸਾਲਮ ਕੀਤਾ ਤੁਸੀਂ ਕਰਨਾ।
ਕਿਹੜਾ ਪਾਣੀ ਕਿਹੜਾ ਲੰਘ ਜੇ, ਫੇਰ ਲੰਘੇ ਨਾ ਮੁੜ ਕੇ, ਬੇੜੀ ਪੂਰਤ ਰੰਜਣੀ ਕੁੜੀਆਂ ਸਦਾ ਬਹਿਣ ਨਾ ਜੁੜ ਕੇ।
ਲੰਘਦਾ ਕਿ ਨਹੀਂ ਲੰਘੀ ਜਾਂਦਾ।
ਲਓ ਬਾਈ ਪ੍ਰਸ਼ਾਦ ਤਾੜੀ।
ਨਹੀਂ ਬਾਈ, ਸਕੂਟਰੀ ਮੈਂ ਤਾਂ ਇੰਨੀ ਟਾਈਮ ਪਰਾਂ ਲਾਉਂਗਾ। ਦਿਖਾਇਆ ਕੀ ਕਰਨਾ ਡੈਡੀ, ਹੋਈ ਆ ਲੱਗਣ ਹੀ ਲੱਗਾ।
ਉਹ ਲੱਗ ਗਿਆ ਅੱਗੇ। ਅੱਠ।
ਇੱਕ ਦੋ ਚੱਕ ਤਿੰਨ।
ਦੋ
ਹੋ
ਇਹ ਤਾਂ ਲੱਗੀ ਮਹਾਰਾਜ ਦੇ ਨਾਂ ਦੀ। ਇੱਕ ਸਰਦਾਰ ਬੈਠੇ ਨੇ, ਕਿੰਨਾ ਤੇਰਾ ਮਾਨ ਕਰਨਾ, ਰੁਪਈਏ ਦੇ ਇੱਕ ਹੋਰ ਲਾਵੇ। ਤਾੜੀ ਮਾਰ ਦਿਓ।
ਇਹਨੂੰ ਇਕੱਠੇ ਵਾਟਾ ਮਾਰ ਕੇ ਸਾਰਾ ਇਹਨੂੰ ਇਕੱਠੇ ਇਕੱਠੇ ਮਾਰਨਾ ਨਾਲ।
ਪਤਲੇ ਜਵਾਨਾ ਕੱਢ ਕੇ
ਲੈ ਜਗਾ ਦੇ ਮਰੂਤੀ ਦੀਆਂ ਚਾਰੇ ਲਾਈਟਾਂ।
ਨਾਲੇ ਬੈਕ ਬੱਤੀਆਂ, ਤਾੜੀ ਮਾਰ ਦਿਓ। ਉਹ ਬਾਈ ਇੱਥੇ ਇੱਥੇ ਇੱਕ ਵਾਰੀ ਹੋਰ।
ਚਾਰੇ ਲਾਈਟਾਂ, ਇੱਕ ਲਾਈਟ ਬੁਝ ਗਈ।
ਮੈਂ ਹੁਣ ਮਾਰਦਾ ਗੇੜਾ, ਹੁਣ ਕੜਾਕਾ ਗੇੜਾ ਮਾਰਦਾ।
ਵੀਰੋ, ਪੌਣਾ ਘੰਟਾ ਹੋ ਗਿਆ ਛਾਲਾਂ ਮਾਰ,
ਹਾਂ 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 ਹਾਂ,
ਆਹਾ
ਪੰਜਾਹ ਪਚਵੰਜਾ ਸਾਲ ਦੀ ਉਮਰ ਹੈ, ਗੇੜਾ ਤਾਂ ਮੈਂ ਮਾਰੂ ਜ਼ਰੂਰ।
ਆਹਾ, ਜ਼ਰੂਰ ਆ।
ਹੁਣ ਐਂ ਕਰੋ,
ਕਿਵੇਂ?
ਜਿਹਦੇ ਕੋਲ ਹੈ ਨਹੀਂ ਧਾਰੇ ਫੜ ਲਓ।
ਗੇੜਾ ਮਾਰਦਾ, ਗੇੜਾ ਮਾਰਦਾ। ਕੋਈ ਗੱਲ ਨਹੀਂ ਪੁੱਤਰਾ, ਇੱਧਰ ਆ ਸਰਦਾਰ ਖਣੀ ਪੈਣਾ, ਇੱਧਰ ਇੱਧਰ ਆਓ।
ਵੀਹ ਸਾਲਾਂ ਤੋਂ ਆਇਆ ਭਾਈ, ਗਾਹਾਂ ਗਾਹਾਂ ਨੂੰ ਪਤਾ ਨਹੀਂ ਵੀਹ ਸਾਲਾਂ ਨੂੰ ਪਤਾ ਨਹੀਂ ਕਿਹੜੀ ਹਾਲੀ 'ਚ ਮਰ ਜਾ।
ਜਿਹਦੇ ਕੋਲ ਨਹੀਂ ਆਏ ਫਿਰ।
ਪਾਤਾ ਜਾਓ।
ਇਹੇ ਜਾ ਨਾ ਨਾ ਲੈ, ਕਈ ਬਾਈਆਂ ਦੇ ਮੂੰਹ 'ਚ ਪਾਣੀ ਆਉਂਦਾ, ਟਾਈਮ ਹੁੰਦਾ ਜਾਂਦਾਗਾ।
ਹੁਣ ਮੇਰੇ ਤਾਂ ਆਪ ਉਹਦਾ ਪਤਾ ਪੀਣਾ ਚਾਰ ਵਜੇ ਲਾਸਟ ਹੈ, ਅੱਜ ਤਾਂ ਮੈਂ ਲੇਟ ਹੋ ਗਿਆ।
ਆਪਦੀ ਗੱਲ ਨਾ ਦੱਸਿਆ ਕਰ ਫਿਰ।
ਓਏ ਆਪਦੇ ਹੱਥੋਂ ਫੇਰ ਹੀ ਕੋਈ ਹੱਥ ਨਹੀਂ ਪਿਆਊਗਾ, ਘਰੇ ਕਿਹੜਾ ਪੀਣਾ, ਕਦੇ ਡਾਂਗਾਂ ਪੈਂਦੀਆਂ। ਜਦੋਂ ਦਾਰੂ ਦਾ ਤੌੜਾ ਪਾਤਾ ਬਾਈ, ਸੁਣ ਲਓ ਗੱਲ, ਇਹ ਕੱਲੇ ਗੁੰਡਾਂ ਦਾ ਨਹੀਂ, ਕੱਲੇ ਕੋਲ ਤਾਂ ਮੈਲ ਬੜੀ ਆਉਂਦੀ ਹੈ ਤੇ ਨਾਲੇ ਬਣਦੀ ਆ ਖੱਟੀ, ਨਾਲੇ ਪੀਲੀ ਦੀ ਬਣ ਜਾਂਦੀ ਹੈ।
ਅੱਛਾ, ਆਉਂਦੀ ਆ ਖੱਟੀ। ਠੀਕ ਆ,
ਉਹ ਸਾਰੀ ਕੋਲੇ ਜਾਣਾ ਪੈਂਦਾ ਮਾਨਸਾ ਬਾਰਾਂ ਹੱਟਾਂ 'ਚ, ਉੱਥੋਂ ਚੀਜ਼ਾਂ ਮਿਲਦੀਆਂ ਦਸ ਬਾਰਾਂ ਦਸ ਦੁੱਧ ਵਰਗੀ ਮਿੱਠੀ ਦੇ ਮਸਾਲੇ ਸੰਗਣੀ ਕਿਵੇਂ ਬਣੂ।
ਕੀ ਪਾਉਂਦੇ ਆ ਫਿਰ? ਹਾਂ, ਦੱਸ ਦੇ।
ਸੁਣ ਲਓ ਕੀ ਲਾ ਕੇ ਪਾਉਂਦਾ: ਅੰਗੂਰ, ਲਾਈਚੀਆਂ, ਦਾਖਾਂ, ਸੰਤਰੇ, ਕਿੰਨੂ, ਲੌਂਗ,
ਬੱਲੇ, ਵਾਹ, ਆਏ ਹਾਏ, ਇੱਥੇ ਰੱਖ। ਠੀਕ ਆ, ਇੱਥੇ,
ਸੰਤਰੇ ਕਿੰਨੂ
ਮਲੱਠੀ, ਸੌਂਫ,
ਵਾਹ ਵੀ ਵਾਹ।
ਅੱਡ ਅੱਡ ਹੁੰਦਾ।
ਜਮੈਣ, ਸੰਘੇੜੇ, ਬਹੇੜੇ, ਐਰਾ ਵਗੈਰਾ, ਨੱਥੂ ਖੈਰਾ।
ਉਹ ਇੰਨੀਆਂ ਚੀਜ਼ਾਂ ਪਾ ਕੇ ਉਹ ਖਰਾਬ ਹੋ ਗਈ ਹੋਊਗੀ।
ਉਹ ਤੂੰ ਕਿਹੜਾ ਕੱਢੀ ਆ, ਤੈਨੂੰ ਪਤਾ? ਜਿਹੜਾ ਕਰਦਾ ਉਹਨੂੰ ਪਤਾ ਹੁੰਦਾ, ਖਰਾਬ ਨਹੀਂ ਹੁੰਦੀ।
ਅੱਛਾ ਯਾਰ,
ਜਿਹੜਾ ਲੇਟ ਕਹਿੰਦੇ ਬਾਹਲੀ ਸਵਾਦ ਬਣਦੀ ਹੈ, ਨਾਲ ਨਸ਼ਾ ਪੂਰਾ ਹੁੰਦਾ।
ਠੀਕ ਆ। ਹਾਂ,
ਜਦੋਂ ਮਾਂ ਦਾ ਪੁੱਤਾ ਦਸ ਬਾਰਾਂ ਚੀਜ਼ਾਂ ਲਿਆ ਕੇ ਤੌੜੇ 'ਚ ਮਾਰੀਆਂ ਤੇ ਬੁੜੇ ਨੇ ਆਖਿਆ ਪੰਦਰਾਂ ਹੋ ਗਏ, ਪੂਰੀ ਬਣੀ ਪਈ ਹੂੰ।
ਮਾਰੀਆਂ ਬਣੀ ਪਈ ਆ।
ਬੁੜੇ ਚੱਕੀ ਕਹੀ ਤੇ ਖੇਤ ਨੂੰ ਕਰ ਲਈ ਤਿਆਰੀ।
ਕਹੀ ਕਿਵੇਂ?
ਹੁਣ ਤੌੜੇ ਕੋਲੇ ਦਾਰੂ ਕੱਢਣ ਜਾਂਦਾ, ਕਹੀ ਤਾਂ ਚੱਕ ਲਈ ਮੋਢੇ ਤੇ ਤੇ ਚਾਦਰਾ ਐ ਕਰ ਲਿਆ।
ਕਿਵੇਂ ਜਾਂਦਾ? ਹਾਂ, ਅੱਛਾ, ਕਿਵੇਂ ਜਾਂਦਾ?
ਹੁਣ ਦਾਰੂ ਕੋਲੇ ਕਿਵੇਂ ਜਾਂਦਾ? ਐ ਜਾਂਦਾ।
ਮੋਟਾ ਨਾ ਬਣਾ ਲਈ।
ਜਦੋਂ ਮਾਂ ਦਾ ਪੁੱਤਾ ਬਾਗਾ ਤੌੜੇ ਕੋਲੇ, ਤੌੜੇ ਨੇ ਭਰਾਵੋ ਦੋਨੇ ਕੰਨ ਚੱਕ ਲਏ।
ਤੌੜੇ ਕੋਲੇ, ਤੌੜਾ ਵੀ ਕੰਨ ਚੱਕਦਾ ਹੁੰਦਾ।
ਉੱਪਣੀ ਪਈ ਤਾਂ ਚੱਕਦਾ ਸੀ।
ਅੱਛਾ ਯਾਰ,
ਜਦੋਂ ਮਾਂ ਦਾ ਪੁੱਤਾ ਤੌੜੇ ਨੇ ਦੋਨੇ ਕੰਨ ਚੱਕ ਲਏ, ਉਹਨੇ ਵੀ ਕਹੀ ਧਰਤੀ ਪਾਸੇ ਤੇ ਹੋ ਗਿਆ ਤੌੜੇ ਕੋਲੇ, ਚੱਕਾ ਚੱਪਣਾ ਐ ਕਰਕੇ ਤੇ ਲਾਲਾਂ ਵਿੱਚ ਹੋ ਗਿਆ ਡਿੱਗ ਪਈਆਂ।
ਚੱਕ ਲੈ ਪਾਸੇ। ਹਾਂ, ਅੱਛਾ, ਡਿੱਗ ਪਈਆਂ, ਬਣੀ ਪਈ ਆ, ਪੀਵਾਂਗੇ।
ਕਹਿੰਦੇ ਸਾਲਾ ਜਮੀ ਬਣੀ ਪਈ ਆ ਓਏ, ਕੱਢਾਂਗੇ ਤੇ ਪੀਵਾਂਗੇ। ਆਪ ਤਾਂ ਖੇਤ ਖੇਤ ਵਾਲੇ ਘਰ ਨੂੰ ਆ ਗਿਆ ਤੇ ਦਾਰੂ ਤਾਂ ਨੰਗੀ ਰਹਿ ਗਈ, ਚੱਪੂ ਦੇ ਡਾ ਭੁੱਲਿਆ ਹੋਇਆ।
ਆ ਗਿਆ, ਭੁੱਲਿਆ ਆ,
ਜਦੋਂ ਦਾਰੂ ਨੰਗੀ ਰਹਿ ਗਈ ਤੇ ਮਗਰੋਂ ਭਰਾਵੋ ਚੂਹਾ ਆ ਗਿਆ।
ਰਹਿ ਗਈ, ਚੂਹਾ ਆ ਗਿਆ, ਪੂਛਾ, ਸਿਰ,
ਚੂਹੇ ਦੀ ਐਡੀ ਪੂਛ, ਐਡਾ ਸਿਰ, ਚੂਹੇ ਨੇ ਆਸੇ ਪਾਸੇ ਮਾਰੀ ਨਿਗਾਹ ਵੀ ਨਾ ਕੋਲੇ ਡੱਬਾ ਹੈ, ਨਾ ਕੋਲੇ ਗਲਾਸ ਹੈ, ਨਾ ਕੋਲੇ ਪਾਣੀ ਹੈ, ਨਾ
ਨਿਗਾਹ, ਡੱਬਾ, ਨਾ ਗਲਾਸਾ। ਅੱਛਾ
ਮਗਰੋਂ ਸਰੀਰ ਤਾਂ ਫਿਰ ਇੰਨਾ ਕੀ ਜਮਾ
ਕੋਲੇ ਕੱਪੜਾ ਹੈ,
ਅੱਛਾ,
ਵੱਡਾ।
ਜਮਾ ਸੁੱਕੀ ਖੱਟੂ।
ਉਹ ਸੁੱਕੀ ਕਿਵੇਂ?
ਉਹ ਚੂਹਾ ਉਦੋਂ ਭੈੜਾ ਸੀ।
ਹਾਂ,
ਚੂਹੇ ਨੇ ਆਸੇ ਪਾਸੇ ਮਾਰ ਕੇ ਨਿਗਾਹ ਤੇ ਚੂਹੇ ਨੇ ਮਾਰੀ ਛਾਲ, ਚੜ ਗਿਆ ਤੌੜੇ ਤੇ,
ਨਿਗਾਹ, ਮਾਰੀ ਛਾਲ, ਤੌੜਾ ਫੁੱਟ ਗਿਆ।
ਕਾਹਨੂੰ ਫੁੱਟ ਗਿਆ।
ਅੱਛਾ,
ਚੂਹੇ ਨੇ ਮਾਂ ਦਾ ਪੁੱਤਾ ਦਿੱਤੀਆਂ ਕਰਕੇ ਗੇੜੇ ਤੇ ਚੂਹੇ ਦਾ ਮੂੰਹ ਨਾ ਡੁੱਬਾ, ਤੌੜਾ ਨੀਵਾਂ ਰਹਿ ਗਿਆ।
ਤੇਰੇ ਮੂੰਹ ਨਹੀਂ ਟੁੱਟਿਆ।
ਤੇ ਚੂਹਾ ਉਦੋਂ ਚਲਾਕ ਸੀ, ਚੂਹੇ ਨੇ ਦਿੱਤੀ ਪੂਛ, ਫਿਰ ਲੱਗਾ ਤੌੜੇ ਟਪਾਉਣ ਐਂ ਕਰਕੇ।
ਚਲਾਕੀ। ਹਾਂ, ਕਿਵੇਂ? ਤੇਰਾ ਭਲਾ ਹੋ।
ਜਦੋਂ ਮਾਂ ਦਾ ਪੁੱਤਾ ਚੂਹੇ ਨੇ ਚੱਕੀ ਪੂਛ ਤੇ ਚੂਹੇ ਨੂੰ ਲੱਗੀ ਮਿੱਠੀ, ਤੇ ਚੂਹਾ ਪ੍ਰਭੂ ਜਮਾ ਸ਼ਰਾਬੀ ਹੋ ਗਿਆ।
ਚੱਕੀ ਪੂਛ ਮਿੱਠੀ ਹੋ ਗਿਆ।
ਡੱਕਿਆ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਲੱਗਦਾ ਬਿੱਲੀ ਬੁੱਲੀ ਖਾਈਏ।
ਅੱਛਾ,
ਉਧਰ ਮੈਂ ਦੂਜਾ ਵੀ ਚੂਹਾ ਭੱਜ ਕੇ ਆ ਗਿਆ।
ਆ ਗਿਆ, ਖਾਂਦੀ ਆ।
ਸਾਲਾ ਕਹਿੰਦਾ ਬਿੱਲੀ ਤਾਂ ਆਪਾਂ ਨੂੰ ਖਾਂਦੀ ਐ। ਕਹਿੰਦਾ ਫਿਰ ਅੱਜ ਆਪੇ ਖਾਂ ਡੱਕਿਆ ਵਾਲਾ, ਅੱਜ ਆਪਾਂ ਵੀ ਖਾਵਾਂਗੇ।
ਹਾਂ,
ਉਧਰੋਂ ਮਾਤਾ ਬਿੱਲੀ ਨੂੰ ਵੀ ਚੜ ਗਿਆ ਗੁੱਸਾ, ਇੱਕ ਸੋਪੀ ਤੇ ਸ਼ਰਾਬੀ ਕਿੱਥੇ ਗੱਲ ਬਣਦੀ ਐ।
ਗੁੱਸਾ ਬਣਦੀ ਆ।
ਉਧਰੋਂ ਬਿੱਲੀ ਨੂੰ ਜਦੋਂ ਪੂਰਾ ਖਤਰਾ ਹੋ ਗਿਆ
ਉਹ ਬਿੱਲੀ ਨੂੰ ਕਾਹਦਾ ਖਤਰਾ ਹੋ ਗਿਆ?
ਵੀ ਮੇਰਾ ਨਾ ਕੁੱਤਾ ਗਲ ਫੜ ਲਈ।
ਅੱਛਾ, ਹਾਂ, ਠੀਕ ਆ,
ਉਧਰੋਂ ਕੁੱਤਾ ਕਰੀ ਖਿਆਲ ਸੀ ਤੇ ਮਗਰੋਂ ਚੂਹਾ ਕਰੀ ਖਿਆਲ ਸੀ। ਜਦੋਂ ਸਾਹਮਣੇ ਮਾਤਾ ਪੁੱਤਾ ਬਿੱਲੀ ਆ ਕੇ ਖੜ ਗਈ, ਜਿਹਦਾ ਬਿੱਲੀ ਨੇ ਕੀਤਾ ਮਿਆਉ ਤੇ ਸੋਫੀ ਦਾ ਡੰਡੀ ਪੈ ਗਿਆ ਤੇ ਸ਼ਰਾਬੀ ਅੜ ਗਿਆ ਫਾਨੇ ਵਾਂਗੂ।
ਖੜ ਗਈ, ਪੈ ਗਿਆ ਖਾਨੇ ਅੱਗੋਂ।
ਕਹਿੰਦਾ ਚੱਕ ਦੂ ਵਰ ਕਰਦੀ ਗਾ, ਚੱਕ ਦੂ ਵਰ ਤੇਰੀ।
ਅੱਛਾ, ਗੁੱਸਾ,
ਉਹ ਬਿੱਲੀ ਨੂੰ ਚੜ ਗਿਆ ਗੁੱਸਾ, ਆ ਕੇ ਚੂਹੇ ਦੇ ਮਗਰ ਮਾਰਿਆ ਪੰਜਾ ਚੂਹੇ ਦੇ।
ਚੂਹਾ ਮਾਰਤਾ।
ਕਾਹਨੂੰ ਮਾਰਤਾ, ਚੂਹੇ ਦੀ ਪੂਛ ਤੋੜਤੀ, ਚੂਹਾ ਜਮੇ ਲੰਡਾ ਕਰਤਾ।
ਅੱਛਾ, ਕਰਤਾ ਖਾਡਾ, ਪਹੁੰਚ ਗਿਆ।
ਕੋਲੇ ਸੀ ਖੱਡ ਤੇ ਲੰਡੇ ਦਾ ਭੱਜ ਕੇ ਖੱਡ ਚੜ ਗਿਆ। ਕਹਿੰਦਾ ਮਸਾ ਪਿੱਟੀ ਸਾਰੀ ਲੈ ਗਈ।
ਠੀਕ ਆ,
ਜਦੋਂ ਕਹਿੰਦਾ ਮਸਾ ਪਿੱਟੀ ਸਾਰੀ ਲੈ ਗਈ, ਹੁਣ ਬਿੱਲੀ ਤਾਂ ਚੂਹੇ ਨੂੰ ਬੋਲ ਮਾਰਦੀ ਐ ਤੇ ਚੂਹਾ ਛੱਡੋ ਖਰਚੋ ਭਰਾਵੋ ਕੀ ਬੋਲਦਾ ਵੇ ਚੂਹਾ ਚੂਹਾ ਆਪਣੀ ਪੂਛ ਤਾਂ ਲੈ ਜਾ।
ਲੈ ਗਈ। ਹਾਂ, ਕੀ ਬੋਲਦਾ?
ਤੇ ਚੂਹਾ ਪਤਾ ਖਰਚੋ ਕੀ ਕਹਿੰਦਾ?
ਕੀ ਬੋਲਦਾ?
ਕਹਿੰਦਾ ਰਹਿਣ ਦੇ ਮਰਾਠੇ ਜਾਤ ਤਾਂ ਪੂਛ ਜਾਤ ਤਾਂ ਲੰਡੇ ਹੀ ਚੰਗੇ ਆ।
ਚੰਗੇ ਆ।
ਉਹ ਗੱਲ ਆ ਬਰੋ, ਗੱਲਾਂ ਮੈਂ ਤੁਹਾਨੂੰ ਸੁਣਾ ਤਾਂ ਸੁਣਾਉਣਾ ਦੇਖੇ ਬਣਾਈ ਨਾ ਵਧੀਆ ਜੀ। ਜੇ ਹੱਥ ਨੇ ਗੜਬੀ ਚ ਪਾ ਰਹੇ ਹੋ, ਜੇ ਕੋਈ ਪੁੱਛੇ ਤਾਂ ਦੁੱਧ ਬਣਾ ਕੇ ਆਉਣਾ। ਬਾਕੀ ਮੈਂ ਖਾਈ ਖਾਤੇ ਕਿਤੇ ਫੋਟੋ ਤੇ ਤਾੜੀ ਮਾਰ ਕੇ ਖਿੱਚ ਕੇ ਤੁਹਾਨੂੰ।